ਇੰਨੇ ਬਾਜ਼ਾਰ ਜਿਹੜਾ ਮਕੇਰੀਆਂ ਦਾ ਜਿੱਥੇ ਰਿੜੀਆਂ ਦੀਆਂ ਸਬਜ਼ੀਆਂ ਦੀਆਂ ਦੁਕਾਨਾਂ ਲੱਗਦੀਆਂ ਉਸ ਏਰੀਆ ਦੇ ਵਿੱਚੋਂ ਇੱਕ ਮਨੀਖ ਸਿੰਘ ਦੀ ਦੁਕਾਨ ਕਰਦਾ ਬੰਦਾ ਉਹਦੇ ਬਾਹਰ ਉਹਦੀ ਸਬਜ਼ੀ ਦੀ ਰਿੜੀ ਦੀ ਦੁਕਾਨ ਆ ਉਹ ਵਿਅਕਤੀ ਪੁਲਿਸ ਪਾਰਟੀ ਨੂੰ ਦੇਖ ਕੇ ਭੱਜਣ ਲੱਗਾ ਤੇ ਉਹਦੇ ਕੋਲੋਂ ਸਾਨੂੰ 7 ਗ੍ਰਾਮ 10 ਮਿਲੀਗ੍ਰਾਮ ਹੈਰਨ ਬਰਾਮਦ ਹੋਈ ਉਹਦਾ ਜਰੂਰ ਰਿਕਾਰਡ ਅਸੀਂ ਚੈੱਕ ਕੀਤਾ ਤੇ ਇਹਦੇ ਖਿਲਾਫ ਪਹਿਲਾਂ ਵੀ ਇੱਕ 420 ਟ੍ਰਵਲ ਜੰਟੀ ਦਾ ਮਕਦਮਾ ਦਰਜ ਸਾਡੇ ਕੋਲ ਨਿਕਲਿਆ ਇਸ ਤੋਂ ਇਲਾਵਾ ਇਹ ਜਿਹੜਾ ਇਹਦੇ ਇਸ ਇਸ ਦੇ ਬਾਰੇ ਪਹਿਲਾਂ ਵੀ ਸਾਨੂੰ ਪਬਲਿਕ ਦੀਆਂ ਕਈ ਸ਼ਿਕਾਇਤਾਂ ਆਈਆਂ ਵੀ ਬਾਜ਼ਾਰ ਦੇ ਵਿੱਚ ਤੇ ਕਈ ਵਿਅਕਤੀ ਵੇਚਦੇ ਜਾਂ ਬਾਕੀ ਇਸ ਤੋਂ ਇਲਾਵਾ ਜਿਹੜੇ ਵਿਅਕਤੀਆਂ ਦੇ ਇਹ ਨਾਮ ਦੱਸਿਆ ਸਾਨੂੰ ਅਸੀਂ ਉਹਨਾਂ ਨੂੰ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਅਨਸਾਰ ਨਸ਼ੇ ਕਰਨ ਵਾਲੇ ਵੇਚਣ ਵਾਲਿਆਂ ਦੇ ਖਿਲਾਫ ਚਲਾਈ ਗਈ ਮਹਿੰਮਤ ਅਤ ਕੱਲ ਸਾਡੇ ਸਬ ਇੰਸਪੈਕਟਰ ਜੀਜੀਤ ਸਿੰਘ ਪੁਲਿਸ ਪਾਰਟੀ ਨਾਲ ਗਸ਼ਤ ਕਰਦੇ ਮੇਨ ਬਾਜ਼ਾਰ ਜਿਹੜਾ ਮਕੇਰੀਆਂ ਦਾ ਜਿੱਥੇ ਰਿਹੜੀਆਂ ਦੀਆਂ ਸਬਜ਼ੀਆਂ ਦੀਆਂ ਦੁਕਾਨਾਂ ਲੱਗਦੀਆਂ ਉਸ ਏਰੀਆ ਦੇ ਵਿੱਚੋਂ ਇੱਕ ਮਨੀਖ ਚੇਨ ਦੀ ਦੁਕਾਨ ਘਰਦਾ ਬੰਦਾ ਉਹਦੇ ਬਾਹਰ ਉਹਦੀ ਸਬਜ਼ੀ ਦੀ ਰਿਹੜੀ ਦੀ ਦੁਕਾਨ ਆ ਉਹ ਵਿਅਕਤੀ ਪੁਲਿਸ ਪਾਰਟੀ ਨੂੰ ਦੇਖ ਕੇ ਭੱਜਣ ਲੱਗਾ ਤੇ ਉਹਦੇ ਕੋਲੋਂ ਸਾਨੂੰ 7 ਗ੍ਰਾਮ 10 ਮਿਲੀਗ੍ਰਾਮ ਹਿਰਨ ਬਰਾਮਦ ਹੋਈ ਜਿਹਦੇ ਖਿਲਾਫ ਅਸੀਂ ਮਕਦਮਾ ਨੰਬਰ 146 2185 ਦੇ ਤਹਿਤ ਦਰਜ ਕੀਤਾ ਵਾ ਉਹਦਾ ਜਦੋਂ ਰਿਕਾਰਡ ਅਸੀਂ ਚੈੱਕ ਕੀਤਾ ਤੇ ਇਹਦੇ ਖਿਲਾਫ ਪਹਿਲਾਂ ਵੀ ਇੱਕ 420 ਟ੍ਰੈਵਲ ਜੰਟੀ ਦਾ ਮਕਦਮਾ ਦਰਜ ਸਾਡੇ ਕੋਲ ਨਿਕਲਿਆ ਇਸ ਤੋਂ ਇਲਾਵਾ ਇਹ ਜਿਹੜਾ ਇਹ ਇਸ ਇਸ ਦੇ ਬਾਰੇ ਪਹਿਲਾਂ ਵੀ ਸਾਨੂੰ ਪਬਲਿਕ ਦੀਆਂ ਕਈ ਸ਼ਿਕਾਇਤਾਂ ਆਈਆਂ ਬੇ ਬਾਜ਼ਾਰ ਦੇ ਵਿੱਚ ਕਈ ਵਿਅਕਤੀ ਵੇਚਦੇ ਆ ਬਾਕੀ ਇਸ ਤੋਂ ਇਲਾਵਾ ਜਿਹੜੇ ਵਿਅਕਤੀਆਂ ਦੇ ਇਹ ਨਾਂ ਦੱਸਿਆ ਸਾਨੂੰ ਅਸੀਂ ਉਹਨਾਂ ਨੂੰ ਪ੍ਰੈਸ ਦੇ ਮਾਧਿਅਮ ਰਾਹੀਂ ਅਪੀਲ ਕਰਦੇ ਆਂ ਵੀ ਜੇਕਰ ਉਹ ਨਸ਼ਾ ਛੱਡਣਾ ਚਾਹੁੰਦੇ ਆ ਸਾਡੇ ਕੋਲ ਆਉਣ ਅਸੀਂ ਉਹਨਾਂ ਨੂੰ ਡੀਟਕਸ਼ਨ ਸੈਂਟਰ ਦਾਖਲ ਕਰਾਵਾਂਗੇ ਉਹਨਾਂ ਦਾ ਜਿਹੜਾ ਭਲਾ ਹੋ ਸਕੇ